ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ। ਤਸਵੀਰਾਂ ਦਿਖਾਉਣਾ ਤੁਹਾਨੂੰ, ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅਕਾਲੀ ਦਲ ਵੱਲੋਂ ਸ਼ੁਰੂ ਤੋਂ ਹੀ ਲਗਾਤਾਰ ਜਿਹੜੀ ਆ ਉਹ ਮਦਦ ਭੇਜੀ ਜਾ ਰਹੀ ਹੈ, ਪਰ ਹੁਣ ਹਲਕਾ ਖਰੜ ਤੋਂ ਜਿਹੜਾ ਕਰੀਬ ਅੱਠ ਸੌ ਏਕੜ ਦਾ ਕਣਕ ਦਾ ਬੀਜ ਭੇਜਿਆ ਜਾ ਰਿਹਾ। ਰਵਿੰਦਰ ਸਿੰਘ ਖੇੜਾ ਨੇ, ਸੁਹਾਣਾ ਸਾਹਿਬ ਨੇ, ਜ਼ਿਲ੍ਹਾ ਅਕਾਲੀ ਦਲ ਮੋਹਾਲੀ ਦੇ ਪ੍ਰਧਾਨ ਨੇ, ਦੇਖ ਸਕਦੇ ਹੋ, ਗੱਲਬਾਤ ਕਰ ਲੈਂਦੇ ਆ। ਖੇੜਾ ਸਾਹਿਬ, ਸੁਹਾਣਾ ਸਾਹਿਬ, ਅਕਾਲੀ ਦਲ ਦਾ ਜ਼ਿਕਰ ਕਰਿਆ ਜਾਵੇ ਬੰਨਾਂ ਤੇ ਤੇਲ ਦੀ, ਨਗਦ ਰਾਸ਼ੀ ਦੀ, ਤਾਂ ਹੁਣ ਬੀਜ ਦੀ ਸੇਵਾ ਵੀ ਪ੍ਰੋਵਾਈਡ ਕੀਤੀ ਜਾ ਰਹੀ ਹੈ।
ਦੇਖੋ ਜੀ, Shiromani Akali Dal ਪਹਿਲੇ ਦਿਨ ਤੋਂ, ਜਦੋਂ ਤੋਂ ਇਹ ਕਰੋਪੀ ਪੰਜਾਬ ਚ ਆਈ, ਪਹਿਲੇ ਦਿਨ ਤੋਂ Shiromani Akali Dal ਨੇ ਇੱਕ ਪੰਜਾਬ ਦਾ ਪੁੱਤ ਬਣ ਕੇ ਪੰਜਾਬੀਅਤ ਦੀ ਸੇਵਾ ਕੀਤੀ ਔਰ ਸਾਡੇ ਪਾਰਟੀ ਦੇ ਪ੍ਰਧਾਨ ਸਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਸ਼ੁਰੂ ਤੋਂ ਹੀ ਇਹ ਰਿਹਾ ਕਿ ਜਿਹੜੇ ਹੜ੍ਹ ਪੀੜਤ ਇਲਾਕੇ ਆ ਵੀ ਉਹਨਾਂ ਦੇ ਵਿੱਚ ਆਪਾਂ ਜਾਈਏ, ਜੇ ਉਹ ਫੀਡਬੈਕ ਲਈਏ, ਜਿਹੜੀ ਜਿਹੜੀ ਚੀਜ਼ ਦੀ ਲੋੜ ਹੈ ਉੱਥੇ ਦਈਏ। ਮੈਂ ਧੰਨਵਾਦ ਕਰਦਾ ਸਰ ਰਵਿੰਦਰ ਸਿੰਘ ਖੇੜਾ, ਜਿਹੜੇ ਸਾਡੇ ਸਕੱਤਰ ਨੇ ਯੂਥ ਅਕਾਲੀ ਦਲ ਦੇ, ਉਹਨਾਂ ਦੇ ਵੱਲੋਂ ਅੱਜ ਇਹ ਵੱਡਾ ਹੰਭਲਾ ਮਾਰਿਆ ਗਿਆ ਅੱਠ ਸੌ ਏਕੜ ਦਾ ਬੀਜ ਜੇ, ਕਿਉਂਕਿ ਹੁਣ ਬੀਜ ਦੀ ਬਹੁਤ ਲੋੜ ਸੀਗੀ, ਕਿਸਾਨਾਂ ਨੇ ਉੱਥੇ ਆਪਣੀ ਬਿਜਾਈ ਕਰਨੀ ਹੈ ਕਿਉਂਕਿ ਉਹਨਾਂ ਦੇ ਫਸਲਾਂ ਤਬਾਹ ਹੋ ਗਈਆਂ। ਸੋ ਉਸ ਦੇ ਤਹਿਤ ਇਹ ਅੱਜ ਅੱਠ ਸੌ ਏਕੜ ਦਾ ਕਰੀਬ, ਜਿਹਦੀ ਕਿ ਕੀਮਤ ਬਾਰਾਂ ਲੱਖ ਰੁਪਏ ਦੇ ਕਰੀਬ ਬਣ ਰਹੀ ਹੈ, ਉਹ ਆਪਣੇ ਪੱਧਰ ਤੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਭੇਜ ਰਹੇ ਹੈ। ਸੋ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਕਿਉਂਕਿ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ, ਕਿਉਂਕਿ ਇਹਨਾਂ ਨੇ ਬੜੀ ਜ਼ਿੰਮੇਵਾਰੀ ਔਰ ਨਿਭਾਈ ਹੈ, ਔਰ ਸਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਔਰ ਪੂਰੀ ਪਾਰਟੀ ਵੱਲੋਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਦੇ ਵਿੱਚ ਯੋਗਦਾਨ ਪਾਇਆ।
ਖੇੜਾ ਸਾਹਿਬ, ਬਹੁਤ ਸਾਰੇ ਸਟੈਪ ਸੀਗੇ। ਪਹਿਲਾਂ ਤਾਂ ਜਦੋਂ ਹੜ੍ਹ ਆਇਆ ਉਦੋਂ ਮਦਦ, ਪਾਣੀ, ਖਾਣਾ, ਦਾਣਾ ਪਸ਼ੂਆਂ ਦਾ, ਉਸ ਤੋਂ ਬਾਅਦ ਖੇਤ ਪੱਧਰੇ ਕਰਨ ਦਾ, ਫਿਰ ਬਿਮਾਰੀਆਂ ਨੂੰ ਲੈ ਕੇ ਮੈਡੀਕਲ ਫੈਸਿਲਿਟੀ, ਤਾਂ ਹੁਣ ਬਿਜਾਈ ਦੀ ਸੇਵਾ। ਕੀ ਲੱਗਦਾ ਪੌੜੀ ਦਰ ਪੌੜੀ ਨਾਲ ਖੜ੍ਹੇ ਹੋ?
ਜਦੋਂ ਇਸ ਕੁਦਰਤੀ ਆਫਤ ਨੇ ਪੰਜਾਬ ਨੂੰ ਘੇਰਿਆ ਸੀ, Shiromani Akali Dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੱਲੋਂ ਇੱਕ ਖੇਤਰੀ ਪਾਰਟੀ ਦੇ ਮੋਢੀ ਹੋਣ ਦੇ ਨਾਤੇ ਜ਼ਿੰਮੇਵਾਰੀ ਚੱਕੀ ਸੀ ਵੀ ਜਿਵੇਂ ਜਿਵੇਂ ਵੀ ਪੰਜਾਬ 'ਚ ਜਿਸ ਜਿਸ ਚੀਜ਼ ਦੀ ਲੋੜ ਪਊਗੀ, Shiromani Akali Dal ਡਟ ਕੇ ਉਹਨਾਂ ਕਿਸਾਨਾਂ ਦੇ ਨਾਲ, ਉਹਨਾਂ ਲੋਕਾਂ ਦੇ ਨਾਲ ਜਿਹੜੇ ਹੜ੍ਹਾਂ ਹੜ੍ਹਾਂ ਨਾਲ ਬਹੁਤ ਪ੍ਰਭਾਵਿਤ ਹੋਏ ਆ, ਜਿਵੇਂ ਜਿਵੇਂ ਲੋੜ ਹੋਊਗੀ ਉਹਦੀ ਮਦਦ ਲਈ ਖੜੂਗਾ। ਸਾਡੇ ਅੱਜ ਸਮੁੱਚੇ ਹਲਕਾ ਖਰੜ ਦੇ ਸਾਡੇ ਸਾਰੇ ਸਾਥੀ ਖੜ੍ਹੇ ਨੇ, ਸਰਦਾਰ ਦਿਲਬਾਗ ਸਿੰਘ ਜੀ ਐਸ ਵਿੰਗ ਦੇ ਪ੍ਰਧਾਨ ਨੇ, ਸਰਦਾਰ ਹਰਦੀਪ ਸਿੰਘ ਹੋਣੀ ਜੀ, ਲੱਕੀ ਜੀ ਹੋਣੀ, ਸੰਤ ਸਿੰਘ ਹੋਣੀ, ਸਾਰੇ ਖੜ੍ਹੇ ਨੇ। ਸਾਡੇ ਸਮੂਹ ਸਾਰਿਆਂ ਵੱਲੋਂ ਸੋਹਾਣਾ ਸਾਹਿਬ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਇੱਥੋਂ ਬੀਜ ਰਵਾਨਾ ਕਰ ਰਹੇ ਹਾਂ। ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਅਨਾਉਂਸ ਕਰਿਆ ਸੀ ਵੀ ਇੱਕ ਲੱਖ ਏਕੜ ਦਾ ਬੀਜ ਭੇਜਿਆ ਜਾ ਦਿੱਤਾ ਜਾਊਗਾ, ਉਸ ਕਹਿ ਲਈਏ ਲੜੀ ਦੇ ਤਹਿਤ ਹਲਕਾ ਖਰੜ ਵੱਲੋਂ ਅੱਠ ਸੌ ਕਿੱਲੇ ਦਾ ਯੋਗਦਾਨ ਪਾਇਆ ਜਾ ਰਿਹਾ।
ਕਹਿੰਦੇ ਬਾਰਾਂ ਲੱਖ ਰੁਪਏ ਦਾ ਬੀਜ ਹੈ।
ਹਾਂ, ਜੋ ਵੀ ਤਿਲ ਫੁੱਲ ਸੀਗਾ, ਜਿੰਨੀ ਵੀ ਅਮਾਉਂਟ ਬਣੀ ਆ, ਬਾਰਾਂ ਤੇਰਾਂ ਲੱਖ ਜੋ ਬਣਿਆ ਜੀ, ਤਕਰੀਬਨ ਅੱਠ ਸੌ ਏਕੜ ਦਾ ਬੀਜ ਦਾ, ਸਰਟੀਫਾਈਡ ਬੀਜ ਦਾ ਪ੍ਰਬੰਧ ਕਰਕੇ ਅੱਜ ਅਜਨਾਲੇ ਵੱਲ ਭੇਜਿਆ ਜਾ ਰਿਹਾ।
ਅੱਛਾ, ਬਹੁਤ ਸਾਰੀਆਂ ਚੀਜ਼ਾਂ ਨੇ, ਦਿੱਕਤਾਂ ਪਰੇਸ਼ਾਨੀਆਂ ਬਹੁਤ ਨੇ, ਨਾਲ ਖੜ੍ਹੇ ਰਹੋਗੇ? ਕਿਉਂਕਿ ਹਜੇ ਲੱਗਦਾ ਨਹੀਂ ਕੰਮ ਵਾਈਂਡ ਅਪ ਹੋਊਗਾ, ਬਹੁਤ ਮੁਸ਼ਕਿਲ ਆ ਉੱਥੇ ਬੀਜਣੀ, ਹਜੇ ਤਾਂ ਕਹਿੰਦੇ ਕਣਕ ਬੀਜਣ ਦੀ ਵੀ ਸਥਿਤੀ 'ਚ ਨਹੀਂ ਹੈਗੇ ਕਿਸਾਨ।
ਦੇਖੋ, ਜਦੋਂ ਪਾਣੀ ਪੂਰਾ ਐਨ ਆਪਣੇ ਜਾਹੋ ਜਲਾਲ ਤੇ ਸੀ, ਉਦੋਂ ਬੰਨਾਂ ਤੇ ਰਾਖੀ, ਬੰਨਾਂ ਦੇ ਉੱਤੇ ਮਿੱਟੀ ਦਾ ਪ੍ਰਬੰਧ ਕਰਨਾ, ਥੈਲਿਆਂ ਦਾ ਪ੍ਰਬੰਧ ਕਰਨਾ, ਜਾ ਕੇ ਡੀਜ਼ਲ ਦੀ ਲੋੜ ਸੀ ਡੀਜ਼ਲ ਦੀ ਸੇਵਾ ਕਰਨੀ।
ਤੁਸੀਂ ਤਾਂ ਤੇਲ ਵੀ ਲੈ ਕੇ ਗਏ ਹੋ।
ਜੋ ਜੋ ਜਿੱਥੇ ਲੋੜ ਹੋਈ ਹੈ, ਜਿਵੇਂ ਜਿਵੇਂ ਵੀ ਕਿਤੇ ਪ੍ਰਧਾਨ ਜੀ ਵੱਲੋਂ ਡਿਊਟੀ ਲੱਗੀ ਹੈ ਜਾਂ ਜਿੱਥੇ ਲੱਗਿਆ, ਸਾਨੂੰ ਆਪਣੇ ਹਲਕੇ ਵੱਲੋਂ ਅਸੀਂ ਵੱਧ ਚੜ੍ਹ ਕੇ ਜਿੰਨਾ ਕੁ ਸਮਰੱਥਾ ਗੁਰੂ ਸਾਹਿਬ ਨੇ ਬਖਸ਼ੀ ਆ, ਅਸੀਂ ਆਪਣੇ ਵੱਲੋਂ ਯੋਗਦਾਨ ਪਾਉਂਦੇ ਰਹੇ ਆ। ਹੁਣ ਚਾਹੇ ਤੇਲ ਦੀ ਗੱਲ ਸੀ, ਚਾਹੇ ਪੰਪਾਂ ਦੀ ਗੱਲ ਸੀ, ਚਾਹੇ ਜਦੋਂ ਪਾਣੀ ਉਤਰਿਆ ਉੱਥੇ ਮੱਛਰ ਬਿਮਾਰੀਆਂ ਭਿਆਨਕ ਫੈਲਣ ਦਾ ਖਤਰਾ ਸੀ, ਫੋਗਿੰਗ ਕਰਨ ਦੀ ਗੱਲ ਸੀ, ਤਾਂ ਯੂਥ ਅਕਾਲੀ ਦਲ ਨੇ ਪੂਰੀ ਕਮਾਂਡ ਸੰਭਾਲੀ ਆ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਡੀ ਡਿਊਟੀ ਲਾਈ ਸੀ। ਤਾਂ ਹੁਣ ਬਿਜਾਈ ਦਾ ਕੰਮ ਸ਼ੁਰੂ ਹੋਇਆ ਤਾਂ ਬਿਜਾਈ ਤੇ ਲਈ ਕਣਕ ਦੇ ਬੀਜ ਦਾ ਪ੍ਰਬੰਧ ਕਰ ਰਹੇ ਹਾਂ। ਉਸ ਤੋਂ ਅਗਲਾ ਪੜਾਅ ਆਏਗਾ ਖੇਤਾਂ ਦੇ ਵਿੱਚੋਂ ਰੇਤ ਹਟਾਉਣੀ, ਬੰਨ੍ਹ ਪੱਕੇ ਕਰਨੇ। ਜਿੱਥੇ ਵੀ Shiromani Akali Dal ਨੂੰ ਲੱਗੇਗਾ ਵੀ ਇੱਥੇ ਲੋਕਾਂ ਨਾਲ ਖੜ੍ਹਨ ਦੀ ਲੋੜ ਆ, ਅਸੀਂ ਡਟ ਕੇ ਪੂਰਾ ਸਾਥ ਦੇਵਾਂਗੇ।
ਲਾਸਟ ਹੀ ਸਵਾਲ ਹੈ, ਯੂਥ ਅਕਾਲੀ ਦਲ ਨੇ ਬਹੁਤ ਅਹਿਮ ਰੋਲ ਅਦਾ ਕੀਤਾ ਇਸ ਪੂਰੇ ਸਿਨੈਰੀਓ ਦੇ ਵਿੱਚ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ।
ਨਹੀਂ, ਇਕੱਲਾ ਯੂਥ ਅਕਾਲੀ ਦਲ ਨਹੀਂ ਕਹਿ ਸਕਦੇ, ਸਮੁੱਚੇ Shiromani Akali Dal ਨੇ। Shiromani Akali Dal ਦਾ ਹੀ ਵਿੰਗ ਆ ਯੂਥ ਅਕਾਲੀ ਦਲ। ਨੌਜਵਾਨ ਸਾਥੀ, ਨੌਜਵਾਨ ਸਾਥੀ ਆ, ਕਹਿ ਲਈਏ ਵੀ ਜੋਸ਼ ਹੁੰਦਾ ਨੌਜਵਾਨ ਦੇ ਵਿੱਚ, ਉਹਨਾਂ ਨੇ ਆਪਣਾ ਪੂਰਾ ਪੰਜਾਬ ਦੇ ਜਿੱਥੇ ਤੇ ਲੋੜ ਸੀ ਪੂਰਾ ਜ਼ੋਰ ਲਾ ਕੇ ਨਾਲ ਉਹਨਾਂ ਲੋਕਾਂ ਦੀ ਸਹਾਇਤਾ 'ਚ ਹੱਥ ਵਟਾਇਆ।
ਨੌਜਵਾਨਾਂ ਦਾ ਰੋਲ। ਠੀਕ ਹੈ, ਬਹੁਤ ਮਿਹਰਬਾਨੀ। ਰਵਿੰਦਰ ਖੇੜਾ ਤੇ ਸੁਹਾਣਾ ਸਾਹਿਬ, ਪਰਮਿੰਦਰ ਸਿੰਘ ਸੁਹਾਣਾ ਮੌਜੂਦ ਸੀਗੇ, ਅਕਾਲੀ ਦਲ ਮੋਹਾਲੀ ਦੇ ਪ੍ਰਧਾਨ ਨੇ। ਬਾਰਾਂ ਲੱਖ ਰੁਪਏ ਦਾ ਇਹ ਬੀਜ ਹੈ, ਕਰੀਬ ਅੱਠ ਸੌ ਏਕੜ ਤੋਂ ਵੱਧ ਜਿਹੜਾ ਇਹ ਬੀਜ ਇੱਥੋਂ ਰਵਾਨਾ ਕੀਤਾ ਜਾਣਾ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਇੱਕ ਲੱਖ ਏਕੜ ਫਸ ਜਿਹੜੇ ਆ ਉਹ ਬੀਜ ਮੁਹੱਈਆ ਕਰਾਇਆ ਜਾਊਗਾ, ਤਾਂ ਉਸੇ ਲੜੀ ਦੇ ਤਹਿਤ ਯੂਥ ਅਕਾਲੀ ਦਲ ਦੇ ਸਕੱਤਰ ਨੇ ਰਵਿੰਦਰ ਸਿੰਘ ਖੇੜਾ, ਪਰਮਿੰਦਰ ਸਿੰਘ ਸੁਹਾਣਾ ਮੌਜੂਦ ਨੇ, ਉਹਨਾਂ ਨੇ ਇਹ ਬੀਜ ਇੱਥੋਂ ਰਵਾਨਾ ਕੀਤਾ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.